ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹੂਪੁਰ ਪਿੰਡ ਦੇ ਵਿੱਚ ਖੜੇ ਆ ਆਪਾਂ, ਜਿੱਥੇ ਬੰਨ ਟੁੱਟਿਆ ਪਿਆ। ਇਹ ਬਾਈ ਹੁਣੀ ਪਸ਼ੂ ਬਾਹਰ ਕੱਢ ਕੇ ਲਿਆ ਰਹੇ ਆ, ਕਿਉਂਕਿ ਬੰਨ ਜਿਹੜਾ ਹੋਰ ਬਾਈ ਜੀ ਟੁੱਟ ਗਿਆ।
ਹਾਂਜੀ, ਇੱਕ ਥਾਂ ਤੇ ਹੋਰ ਟੁੱਟ ਗਿਆ ਜੀ।
ਤੇ ਹੁਣ ਪਾਣੀ ਫਿਰ ਬੜੇ ਤੇਜ਼ੀ ਨਾਲ ਵੱਧ ਰਿਹਾ।
ਹਾਂਜੀ, ਪਾਣੀ ਤੇਜ਼ੀ ਨਾਲ ਵੱਧ ਰਿਹਾ।
ਹਾਲਾਤ ਜਿਹੜੇ ਇੱਥੇ ਬਹੁਤ ਜ਼ਿਆਦਾ ਵਿਗੜਦੇ ਜਾ ਰਹੇ ਆ। ਬਾਈ ਹੁਣੀ ਅੰਦਰੋਂ ਪਸ਼ੂ ਜਿਹੜੇ ਫਿਰ ਦੁਬਾਰਾ, ਇਹ ਅੰਦਰ ਹੀ ਸੀਗੇ ਬਾਈ ਜੀ?
ਹਾਂਜੀ ਹਾਂਜੀ, ਪਾਣੀ ਚੋਂ ਕੱਢ ਕੇ ਲਿਆਂਦੇ ਆ।
ਅੰਦਰ ਸੀਗੇ, ਪਾਣੀ ਚੋਂ ਕੱਢ ਕੇ ਲਿਆਏ। ਤੇ ਹੁਣ ਤੁਸੀਂ ਬਾਹਰ ਲੈ ਕੇ ਆ ਰਹੇ, ਘਰਾਂ 'ਚ ਪਾਣੀ ਵੜ ਰਿਹਾ।
ਹਾਂਜੀ ਹਾਂਜੀ, ਘਰਾਂ 'ਚ ਪਾਣੀ।
ਘਰਾਂ 'ਚ ਪਾਣੀ ਵੜ ਰਿਹਾ। ਬਹੁਤ ਹਾਲਾਤ ਵਾਕਈ ਸਾਡੇ ਇਹਨਾਂ ਭਰਾਵਾਂ ਦੇ, ਸਾਡੇ ਇਹਨਾਂ ਬਜ਼ੁਰਗਾਂ ਦੇ ਹਾਲਾਤ ਜਿਹੜੇ ਘਰੋਂ ਬੇਘਰ ਹੋਣ ਹੋਣ ਤੇ ਆ ਚੁੱਕੇ ਆ, ਕਿਉਂਕਿ ਪਾਣੀ ਨੇ ਇੰਨੀ ਤਬਾਹੀ ਕੀਤੀ ਆ। ਅਸੀਂ ਅੰਦਰ ਜਾ ਕੇ ਆਏ ਆ, ਸਾਰੇ ਪਾਸੇ ਹਨੇਰਾ ਹੈਗਾ, ਪਾਣੀ ਹੀ ਪਾਣੀ, ਜਿਵੇਂ ਸਮੁੰਦਰ ਹੈਗਾ ਐਵੇਂ ਪਾਣੀ ਪਾਣੀ ਦਿਖ ਰਿਹਾ ਇੱਥੇ। ਹਾਲਾਤ ਵਾਕਈ ਵਿਗੜੇ ਹੋਏ ਆ। ਤੇ ਇਹ ਬਾਈ ਜੀ ਹੁਣੀ ਅਪੀਲ ਕਰ ਰਹੇ ਆ, ਸਾਨੂੰ ਕਈ ਸੰਗਤਾਂ ਪੁੱਛ ਰਹੀਆਂ ਦੱਸੋ ਕਿਹੜੀ ਚੀਜ਼ ਦੀ ਲੋੜ ਆ। ਬਾਈ ਜੀ ਹੁਣੀ ਅਪੀਲ ਕਰਨਗੇ ਤੇ ਤੁਸੀਂ ਇੱਥੇ ਆਣ ਕੇ, ਤੁਸੀਂ ਬਾਹੂਪੁਰ ਆਣ ਕੇ ਸੰਪਰਕ ਕਰਕੇ ਤੁਸੀਂ ਇੱਥੇ ਇਹਨਾਂ ਨੂੰ ਸਮਾਨ ਦੇ ਸਕਦੇ। ਬਾਈ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ ਦੱਸੋ।
ਬਾਈ ਜੀ, ਸਾਨੂੰ ਸਭ ਤੋਂ ਮੇਨ ਸਮੱਸਿਆ ਹੈਗੀ ਆ ਡੰਗਰਾਂ ਦੀ, ਚਾਰਾ ਇਹਨਾਂ ਨੂੰ, ਤੂੜੀ ਸਾਨੂੰ ਹੈ ਨਹੀਂ ਸਾਡੇ ਕੋਲ ਇੱਧਰ, ਉੱਧਰੋਂ ਅਸੀਂ ਇੱਧਰ ਆ ਰਹੇ ਆ।
ਅੱਛਾ ਜੀ।
ਤੇ ਇੱਧਰ ਵੀ ਅਸੀਂ ਕਿਸੇ ਦੇ ਘਰਾਂ ਹੀ ਬੰਨਣੇ ਆ, ਉੱਥੇ ਵੀ ਤੂੜੀ ਹੈ ਨਹੀਂ ਗੀ।
ਤੂੜੀ ਚਾਹੀਦੀ ਆ ਤੇ ਨਾਲ ਚੋਕਰ ਕੋਈ ਹਨਾ, ਪੱਠਾ ਆ ਜੇ ਹਨਾ, ਹਰਾ ਪੱਠਾ ਆ ਜੇ।
ਹਾਂਜੀ ਹਾਂਜੀ, ਹਰਾ ਪੱਠਾ ਹੋਵੇ ਜਾਂ ਚੋਕਰ ਹੋਵੇ। ਤੇ ਬਹੁਤ ਮੁਸ਼ਕਲ ਆ, ਵੇਖ ਲਓ ਡੰਗਰ ਭੁੱਖੇ ਮਰੇ ਪਏ ਉਧਰੋਂ ਕੱਢ ਕੇ ਲਿਆਂਦੇ ਆ।
ਵਾਹਿਗੁਰੂ, ਆਹ ਦੇਖੋ ਕਿੱਦਾਂ ਤੂੜੀ ਨੂੰ ਕਿਵੇਂ ਪਏ, ਟੁੱਟ ਕੇ ਪੈ ਗਿਆ ਹਨਾ।
ਆਹ ਵੇਖ ਲਓ, ਤੁਹਾਡੇ ਸਾਹਮਣੇ ਆ ਬਾਈ ਜੀ,
ਹਾਂ ਹਾਂ, ਵਾਹਿਗੁਰੂ
ਖੁੱਲੀ ਛੱਡੀ ਹੋਇਆ ਹਿੱਲਣ ਨਹੀਂ
ਹਿੱਲਣ ਨਹੀਂ ਡਈਆਂ।
ਵਾਹਿਗੁਰੂ।
ਤਿੰਨ ਕਿਲੋਮੀਟਰ ਤੋਂ ਲੈ ਕੇ ਆਏ ਜੀ।
ਪਾਣੀ ਦੇ ਵਿੱਚੋਂ।
ਪਾਣੀ ਵਿੱਚੋਂ
ਹਾਂਜੀ, ਪਾਣੀ ਦੇ ਵਿੱਚ
ਵਾਹਿਗੁਰੂ ਵਾਹਿਗੁਰੂ।
ਲੈ ਗਿਆ, ਪਾਣੀ ਬੜਾ ਪਾਣੀ ਛੱਡਿਆ ਹੋਇਆ ਵਾ।
ਤਿੰਨ ਕਿਲੋਮੀਟਰ ਪੈਂਦਾ। ਹਾਂਜੀ।
ਹਾਂ, ਪਾਣੀ ਅਸੀਂ ਜਾ ਕੇ ਆਏ ਬਾਈ ਬੋਟਾਂ 'ਤੇ, ਆ ਸਾਡੀਆਂ ਬੋਟਾਂ ਖੜੀਆਂ, ਅਸੀਂ ਬੋਟਾਂ ਰਾਹੀਂ ਜਾ ਕੇ ਆਏ ਆ।
ਅੱਛਾ ਜੀ।
ਅਸੀਂ ਹੁਣ ਸ਼ਾਮੀ ਪਹੁੰਚੇ ਆ। ਕੋਈ ਗੱਲ ਨਹੀਂ, ਅਸੀਂ ਤੁਹਾਡੀ ਜਿੰਨੇ ਵੀ ਜੋਗੇ ਕਰਾਂਗੇ, ਅਸੀਂ ਤੁਹਾਡੀ ਮਦਦ ਕਰਾਂਗੇ ਬਾਈ,
ਸਾਨੂੰ ਇਹ ਆ ਵੀ ਚਲੋ ਜੋ ਹੋਣਾ ਸੀ ਹੋ ਗਿਆ, ਸਾਡੇ ਹੁਣ ਜਿਹੜੇ ਡੰਗਰ ਆ, ਅਸੀਂ ਕੋਈ ਦੋ ਕਿਲੋ ਦੁੱਧ ਪਾਵਾਂਗੇ, ਆਪਦਾ ਗੁਜ਼ਾਰਾ ਕਰਾਂਗੇ। ਝੋਨੇ ਤੇ ਚਲੋ ਮਰਨ ਵਾਲੇ ਮਰ ਗਏ, ਰੇਤੋਂ ਪੈ ਗਈ ਆ ਪੈਲੀਆਂ 'ਚ, ਦੇਖ ਕੇ ਆਏ ਅਸੀਂ।
ਗੁਜ਼ਾਰਾ ਕਰਾਂਗੇ। ਮਾਰਨੇ ਮਰ ਗਏ ਬਾਈ। ਤੇ ਪਾਣੀ ਜਿਵੇਂ ਹੁਣ ਬੰਨ ਟੁੱਟਿਆ ਹੋਰ, ਤੇ ਪਾਣੀ ਕਿੰਨਾ ਵਧੂਗਾ ਬਾਈ ਹੋਰ, ਮੰਨ ਲਓ ਤੁਹਾਡੇ ਹਿਸਾਬ ਨਾਲ?
ਪਾਣੀ ਵੀ ਬਹੁਤ ਜ਼ਿਆਦਾ ਡਾਫ ਲੱਗਣ ਡਈ, ਬਹੁਤ ਤੇਜ਼ੀ 'ਚ ਚੜਨ ਡਿਆ, ਪਿੱਛੋਂ ਵੀ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ ਕਹਿੰਦੇ ਆ।
ਵਾਹਿਗੁਰੂ।
ਹਾਂਜੀ
ਨਹੀਂ, ਪਾਣੀ ਬਾਕੀ ਪਰਸੋਂ ਨੂੰ ਹੋਰ ਛੱਡ ਰਿਹਾ ਬਾਈ ਜੀ ਪਾਣੀ।
ਹਾਂਜੀ, ਪਾਣੀ ਬਹੁਤ ਤੇਜ਼ੀ 'ਚ ਵਧਦਾ ਤੇ ਸਾਨੂੰ ਜ਼ਿਆਦਾ ਸਮੱਸਿਆ ਇਹੋ ਹੀ ਆ ਸਾਡੇ ਹੁਣ, ਇਹ ਅਸੀਂ ਛੱਡ ਨਹੀਂ ਸਕਦੇ ਕਿਤੇ ਇਹਨਾਂ ਨੂੰ।
ਬੰਦ ਕਰੀ ਬਾਈ। ਹਾਂ, ਠੀਕ ਹੈ
ਹਾਂਜੀ, ਬੱਚੇ ਅਸੀਂ ਇੱਧਰ ਕੱਢ ਕੇ ਲਿਆਂਦੇ ਆ, ਬਹੁਤ ਮੁਸ਼ਕਲ ਆ ਸਾਨੂੰ ਜ਼ਿਆਦਾ, ਸਾਨੂੰ ਡੰਗਰਾਂ ਦਾ ਚਾਰਾ ਵਾ।
ਠੀਕ ਹੈ ਠੀਕ ਠੀਕ ਹੈ ਠੀਕ ਹੈ। ਲਾਈਟਾਂ ਜਗਾ, ਲਾਈਟਾਂ ਲਾਈਟਾਂ ਜਗਾ, ਲਾਈਟਾਂ ਜਗਾ ਦੇ, ਰਹਿਣ ਦੇ ਬਸ ਵੀ।
ਬੱਸ ਬੰਦ। ਘਰਾਂ 'ਚ ਪਾਣੀ ਵੜਿਆ ਆ, ਬੱਚੇ ਇੱਧਰ ਕੱਢ ਕੇ ਲਿਆਂਦੇ ਹੋਏ ਆ, ਬਹੁਤ ਜ਼ਿਆਦਾ ਸਾਨੂੰ ਮੁਸ਼ਕਲ।
ਡੰਗਰ ਸਾਡੇ ਲੱਖ ਲੱਖ ਪਾਣੀ ਵੇਚਦੇ ਹੁੰਦੇ।
ਅੱਛਾ ਠੀਕ ਹੈ, ਲੱਖ ਲੱਖ ਪਾਣੀ ਵਧਿਆ ਪਿਆ।
ਇੰਨੇ ਨਾ ਪਾਣੀ
ਬਾਕੀ ਬਾਈ ਜੀ ਮੈਂ ਤਾਂ ਪਿੱਛੇ ਜਿੱਥੋਂ ਬੰਨ ਟੁੱਟਾ, ਮੈਂ ਤਾਂ ਉੱਥੋਂ ਜਾ ਕੇ ਆਇਆ। ਉਸ ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਉਹ ਬੰਦਾ ਹੀ ਡੁੱਬਿਆ ਉੱਥੇ, ਤਾਰੂ ਆ ਬੰਦਾ।
ਬਹੁਤ ਜ਼ਿਆਦਾ, ਉੱਥੋਂ ਹੀ ਆਏ ਆ।
ਹਾਂ, ਅੱਛਾ ਜੀ, ਵਾਹਿਗੁਰੂ ਵਾਹਿਗੁਰੂ।
ਇਹਨਾਂ ਇਹਦੇ ਦੇ ਅੰਦਰ ਪਾਣੀ ਵੜਿਆ ਪਿਆ ਵਾ, ਇੰਨਾ ਇੰਨਾ ਪਾਣੀ ਇਹਨਾਂ ਦੇ ਅੰਦਰਾਂ 'ਚ।
ਅੱਛਾ ਜੀ, ਦੇਖੋ ਬਜ਼ੁਰਗ ਵਿਚਾਰੇ ਕੀ ਕਰਨ ਵਿਚਾਰੇ ਸਾਡੇ ਇਹਨਾਂ ਬਜ਼ੁਰਗ ਵਿਚਾਰੇ ਇੰਨੇ ਟੈਨਸ਼ਨ ਦੇ ਵਿੱਚ ਆ।
ਨਿਆਣੇ ਨਾਨਕੇ ਗਏ ਬੰਦੇ।
ਇੱਥੇ ਮੈਂ ਅੰਦਰ ਵੀ ਜਾ ਕੇ ਆਇਆ, ਮਾਤਾਵਾਂ ਦੇ ਅਲਰਜੀ ਨਾਲ ਬਾਹਾਂ ਭਰ ਚੁੱਕੀਆਂ। ਸਵੇਰੇ ਤੋਂ ਡਾਕਟਰੀ ਟੀਮ ਮੰਗਾ ਰਹੇ ਆ, ਪਰ ਹਾਂ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਬਾਈ।
ਕਿਸੇ ਦਾ ਘਰ ਛੱਡ ਕੇ ਘਰ ਛੱਡ ਕੇ ਵੇਖ ਜੀ ਨਹੀਂ ਕਰਦਾ। ਜਦੋਂ ਤੋਂ ਹੁਣ ਘਰੋਂ ਛੱਡ ਕੇ ਆਏ ਨਾ, ਰੋਣ ਨਿਕਲਦਾ ਜਦੋਂ ਉੱਥੋਂ ਤੁਰੀਦਾ ਵਾ।
ਵਾਹਿਗੁਰੂ ਵਾਹਿਗੁਰੂ। ਬਾਕੀ
ਜੀ ਨਹੀਂ ਸੀ ਕਰਦਾ ਜਦੋਂ ਡੰਗਰਾਂ ਵਾਲੇ ਥਾਂ ਤੇ ਪਾਣੀ ਚੜ ਗਿਆ, ਸਾਨੂੰ ਉਦੋਂ ਆਉਣਾ ਪਿਆ ਵਾ। ਨਹੀਂ ਤਾਂ ਉਦਾਂ ਸਾਡੇ ਜਦੋਂ ਕਮਰੇ ਦੇ ਉੱਚੇ ਸੀਗੇ, ਪਰ ਡੰਗਰਾਂ ਦਾ ਬਹੁਤ ਜ਼ਿਆਦਾ ਔਖਾ ਹੋ ਗਿਆ।
ਅੱਛਾ।
ਫਿਰ ਪਰ ਰੋਣ ਨਿਕਲਦਾ ਸੀ ਜੇ ਬੱਚੇ ਘੱਲਤੇ ਸੀ, ਅਸੀਂ ਬਾਅਦ ਚ ਆਏ ਆ, ਜੀ ਨਹੀਂ ਕਰਦਾ ਸਾਡਾ ਉੱਥੋਂ ਆਉਣ ਨੂੰ।
ਹੂੰ ਹੂੰ ਨਹੀਂ ਘਰ ਛੱਡੇ ਜਾਂਦੇ ਬਾਈ ਕਿਤੇ, ਕਿਹੜਾ ਕਿਤੇ ਘਰ ਛੱਡਣੇ, ਹੱਸਦੇ ਵਸਦੇ ਘਰ ਕਹਿ ਦਈਏ ਛੱਡ ਦਈਏ, ਕਿਤੇ ਖੇਡ ਆ ਬਾਈ ਛੱਡਣੇ ਯਾਰ।
ਜਦੋਂ ਉੱਥੋਂ ਰੋਣ, ਹਾਂਜੀ ਹਾਂਜੀ, ਰੋਣ ਨਿਕਲਦਾ ਜਦੋਂ ਉੱਥੋਂ ਤੁਰੇ ਆ।
ਵਾਹਿਗੁਰੂ। ਹਾਂ, ਫਲੈਸ਼ ਲਾਈਟ। ਹਾਂ, ਨਹੀਂ ਬਾਕੀ ਬਾਈ ਤੇਰੀ ਜਿੰਨੇ ਜੋਗੀ ਤੁਹਾਡੀ ਹੈਲਪ ਜਿਹੜੀ ਉਹ ਆਪਾਂ ਕਰਾਂਗੇ।
ਜਦੋਂ ਆਪਣੇ ਮੋਬਾਈਲ ਠੀਕ ਬਹੁਤ ਬਹੁਤ ਮਿਹਰਬਾਨੀ।
ਭੈਣ ਭਰਾਵਾਂ ਮੂਹਰੇ ਅਪੀਲ ਕਰ ਦਿੱਤੀ ਪਈ। ਬਾਹੂਪੁਰ ਪਿੰਡ ਕਿਹੜਾ ਪੈਂਦਾ ਬਾਈ? ਬੋਲੀ
ਆਪਣਾ ਪੈਂਦਾ ਭੈਣੀ ਕਾਦਰ ਬਖਸ਼।
ਭੈਣੀ। ਆਪਣਾ ਨੰਬਰ ਬੋਲ ਬਾਈ।
ਇਹ ਉਨਾਸੀ ਸੱਤ ਪੈਂਤੀ ਪੰਦਰਾਂ ਛੇ ਅੱਸੀ।
ਹਾਂ, ਇਹ ਬਾਈ ਦਾ ਨੰਬਰ ਆ। ਤੂੜੀ ਦੀ ਲੋੜ ਆ, ਹੋਰ ਬਾਈ ਦੱਸ ਕਿਹੜੀ?
ਹੋਰ ਇਹੋ ਜਿਹਾ ਜੀ ਡੰਗਰਾਂ ਦਾ ਜੀ, ਸਾਨੂੰ ਹੋਰ ਜ਼ਿਆਦਾ ਸੌਦੇ ਪੱਤੇ ਦਾ ਜਦੋਂ ਅਸੀਂ ਕਰ ਲਾਂਗੇ।
ਚੱਲੀ ਜਾਂਦਾ ਕੋਈ ਨਹੀਂ ਬਾਈ। ਤੇ ਬਾਈ ਜੀ ਪਾਣੀ ਦੀ ਲੋੜ ਆ, ਪਾਣੀ, ਕਿਉਂਕਿ ਪਾਣੀ ਦੇ ਅੰਦਰ ਮੋਟਰਾਂ ਨਹੀਂ ਚੱਲ ਰਹੀਆਂ, ਪਾਣੀ ਅਸੀਂ ਜਾ ਕੇ ਆਏ। ਡਾਕਟਰੀ ਦੀ ਲੋੜ ਆ, ਹਸਪੀਟਲ ਦੇ ਵਿੱਚੋਂ ਉਹ ਆ ਰਹੇ ਆ, ਸਾਡੀ ਕੱਲ ਮੈਡੀਕਲ ਲਾਈਨ ਬਣਾਈ।
ਆ ਦੋਨੋਂ ਡੰਗਰ ਨਿਕਲੇ ਨਹੀਂ ਉਦੋਂ।
ਡੰਗਰ ਦੇਖੋ ਕਿਵੇਂ ਆ, ਜਦੋਂ ਦੇ ਆਏ ਉਦੋਂ ਦੇ ਭੁੱਖੇ ਇਦਾਂ ਹੀ ਮੂੰਹ ਮਾਰ ਰਹੇ ਆ। ਤੇ ਗੱਲ ਦੂਜੀ ਇਹ ਆ ਵੀ ਹਾਲਾਤ ਵਾਕਿਆ ਹੀ ਖਰਾਬ ਆ। ਤੁਸੀਂ ਇੱਥੇ ਬਾਹੂਪੁਰ ਪਿੰਡ ਦੇ ਵਿੱਚ ਜਿੱਥੇ ਬੰਨ ਟੁੱਟਾ ਆ, ਉੱਥੇ ਆਣ ਕੇ ਤੁਸੀਂ ਆ ਸਕਦੇ ਆ। ਜੇ ਕੋਈ ਸੇਵਾ ਲੈ ਕੇ ਆਉਣੀ ਚਾਹੁੰਦਾ ਆ, ਤੁਸੀਂ ਇੱਥੇ ਆਣ ਕੇ ਇਹਨਾਂ ਲੋਕਾਂ ਤੇ ਪੱਕਾ ਸਾਡੀ ਜਿਵੇਂ ਟੀਮ ਇੱਥੇ ਬੰਨ ਤੇ ਬੈਠੀ ਆ।